ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਕਾਮੇ ਲਲਕਾਰ ਦੇ, ਫਿੱਟੇ ਮੂੰਹ ਸਰਕਾਰ ਦੇ। ਬਿਜਲੀ ਕਾਮੇ ਲਲਕਾਰ ਦੇ, ਫਿੱਟੇ ਮੂੰਹ ਸਰਕਾਰ ਦੇ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਮੰਤਰੀ ਹਾਏ ਹਾਏ, ਹਾਏ ਹਾਏ, ਹਾਏ ਹਾਏ। PSPCL chairman ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਜੀ ਅੰਮ੍ਰਿਤਪਾਲ ਸਿੰਘ, ਸਰਕਲ ਸਕੱਤਰ TSU circle Barnala. ਜਿਹੜਾ ਅੱਜ ਸਾਡੇ ਰੋਸ ਧਰਨੇ ਦਾ ਮੁੱਖ ਕਾਰਨ ਆ, ਜਿਹੜੇ ਸਾਡੇ ਬਿਜਲੀ ਮੁਲਾਜ਼ਮ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇਗੇ ਤੇ ਉਹਨਾਂ ਨੂੰ ਜਿਹੜਾ ਕਿਸੇ ਵੀ ਤਰ੍ਹਾਂ ਦਾ ਕੋਈ ਸਨਮਾਨ ਨਹੀਂ ਮਿਲ ਰਿਹਾ। ਸਾਡੀ ਮੰਗ ਆ ਕਿ ਉਹਨਾਂ ਨੂੰ ਸ਼ਹੀਦੀ ਦਰਜਾ ਦਿੱਤਾ ਜਾਵੇ ਤੇ ਜਿਹੜੀ ਸਹਾਇਤਾ ਰਾਸ਼ੀ ਆ 1 ਕਰੋੜ ਦੀ, ਉਹ ਉਹਨਾਂ ਨੂੰ ਜਾਰੀ ਕੀਤੀ ਜਾਵੇ। ਤੇ ਸਾਡੀ ਮੁੱਖ ਮੰਗ ਇਹਦੇ ਨਾਲ ਨਾਲ ਜਿਹੜੀ ਸਾਡੇ ਮਹਿਕਮੇ ਵਿੱਚ ਮੁਲਾਜ਼ਮਾਂ ਦੀ ਘਾਟ ਆ, ਜਿਵੇਂ ਕਿ ਗ੍ਰਿਡਾਂ ਦੇ ਉੱਤੇ ਬਹੁਤ ਮੁਲਾਜ਼ਮਾਂ ਦੀ ਘਾਟ ਆ, ਕੱਲਾ ਕੱਲਾ ਬੰਦਾ ਡਿਊਟੀ ਕਰ ਰਿਹਾ, ਉਹ ਵੀ ਸਾਡੀ ਮੁੱਖ ਮੰਗ ਆ ਕਿ ਜਲਦੀ ਤੋਂ ਜਲਦੀ ਸਾਡੀ ਮੁਲਾਜ਼ਮਾਂ ਦੀ ਜਿਹੜੀ ਘਾਟ ਆ ਉਹ ਪੂਰੀ ਕੀਤੀ ਜਾਵੇ ਤੇ ਜਿਹੜੀਆਂ ਪੇ ਬੈਂਡ ਦੀਆਂ ਤਰੁੱਟੀਆਂ ਨੇ ਉਹ ਦੂਰ ਕੀਤੀਆਂ ਜਾਣ। ਹੋਰ ਵੀ ਸਾਡੀਆਂ 40 ਮੰਗਾਂ ਦਾ ਚਾਰਟ ਆ, ਜਿਹੜੀਆਂ ਮੰਗਾਂ ਜਿਹਦੇ ਵਿੱਚੋਂ 15 ਮੰਗਾਂ ਸਰਕਾਰ ਦੁਆਰਾ ਤੇ ਮੈਨੇਜਮੈਂਟ ਦੁਆਰਾ ਮੰਨੀਆਂ ਜਾ ਚੁੱਕੀਆਂ ਨੇ। ਮੰਗਾਂ ਮੰਨੀਆਂ ਜਾਣ ਦੇ ਬਾਵਜੂਦ ਵੀ ਉਹਨਾਂ ਦੁਆਰਾ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾ ਰਿਹਾ। ਸਿਰਫ ਉਹ ਨੋਟੀਫਿਕੇਸ਼ਨ ਜਾਰੀ ਕਰਨ ਲਈ ਜਿਹੜਾ ਇਹ ਸਾਡਾ ਰੋਸ ਧਰਨਾ ਗਾ, ਇਹ ਚੱਲ ਰਿਹਾ ਹੈਗਾ। ਹੁਣ ਅੱਜ 3 ਦਿਨ ਲਈ ਸੀਗਾ ਤੇ ਉੱਪਰੋਂ ਸਾਡੀਆਂ ਜਥੇਬੰਦੀਆਂ ਦਾ ਫੈਸਲਾ ਆਇਆ ਕਿ 13 ਤੋਂ ਲੈ ਕੇ 17 ਤਰੀਕ ਤੱਕ ਇਹ ਧਰਨਾ ਫੇਰ ਜਾਰੀ ਰਹੂਗਾ ਤੇ ਅਸੀਂ ਇਹਦੇ ਵਿੱਚ ਹੁੰਮ ਹੁਮਾ ਕੇ ਪਹੁੰਚਾਂਗੇ ਤੇ ਸਾਰੇ ਬੰਦੇ 13 ਤੋਂ ਲੈ ਕੇ 17 ਤੱਕ ਸਮੂਹਿਕ ਛੁੱਟੀ ਭਰਨਗੇ ਤੇ ਇਹ ਸੰਘਰਸ਼ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ, ਇਹ ਲਾਗੂ ਰਹੂਗਾ ਤੇ ਜਾਰੀ ਰਹੂਗਾ, ਚੱਲਦਾ ਰਹੂਗਾ।
ਮੇਰਾ ਨਾਮ ਗੁਰਪਿੰਦਰ ਸਿੰਘ, ਮੈਂ ITI employee association ਦਾ ਡਿਵੀਜ਼ਨ ਪ੍ਰਧਾਨ ਆ ਜੀ। ਇਹ ਜੁਆਇੰਟ ਫੋਰਮ ਅਤੇ ਏਕਤਾ ਮੰਚ ਦੇ ਸਾਂਝੇ ਤੌਰ ਤੇ ਸੰਘਰਸ਼ ਚੱਲ ਰਿਹਾ ਜੀ ਪਿਛਲੇ ਦਿਨਾਂ ਤੋਂ। ਤੇ 10, 11, 12 ਦੀ ਛੁੱਟੀ ਭਰੀ ਗਈ ਸੀ, ਸਮੂਹਿਕ ਛੁੱਟੀ, ਜੋ ਕਿ ਪਿਛਲੇ ਦਿਨੀ 31/7 ਨੂੰ ਮੀਟਿੰਗ ਹੋਈ ਸੀ ਬਿਜਲੀ ਮੰਤਰੀ ਨਾਲ ਅਤੇ ਉਸ ਤੋਂ ਬਾਅਦ 6 ਤਰੀਕ ਨੂੰ ਦੁਬਾਰਾ ਮੀਟਿੰਗ ਹੋਈ ਸੀ ਤੇ ਜਿਹਦੇ ਵਿੱਚ ਮੰਨੀਆਂ ਮੰਗਾਂ ਲਾਗੂ ਕਰਨ ਨੂੰ ਕਿਹਾ ਗਿਆ ਸੀ, ਪਰ ਉਹਨਾਂ ਵੱਲੋਂ ਟਾਲ ਮਟੋਲ ਕੀਤੀ ਜਾਂਦੀ ਹੈ। ਬੜੇ ਲੰਮੇ ਸਮੇਂ ਤੋਂ ਸਾਡੇ ਜੋ ਡੀਏ ਦੀਆਂ ਕਿਸ਼ਤਾਂ ਨੇਗੀਆਂ ਜਾਂ ਹੋਰ ਮੰਗਾਂ ਮੰਨੀਆਂ ਗਈਆਂ ਨੇ, ਉਹਨਾਂ ਨੂੰ ਪੂਰਾ ਨਹੀਂ ਕੀਤਾ ਗਿਆ। ਤੇ ਜੋ ਸਾਡੇ ਪਿਛਲੇ ਦਿਨੀ ਬਹੁਤ ਹੀ ਜ਼ਿਆਦਾ ਸਾਥੀ ਸ਼ਹੀਦ ਹੋਏ ਨੇਗੇ, ਉਹਨਾਂ ਨੂੰ ਸ਼ਹੀਦ ਦਾ ਦਰਜਾ ਅਤੇ 1 ਕਰੋੜ ਰੁਪਏ ਰਾਸ਼ੀ ਤੇ ਪਰਿਵਾਰ ਨੂੰ ਨੌਕਰੀ ਲਈ ਬੜਾ ਲੰਮਾ ਸਮਾਂ ਸੰਘਰਸ਼ ਕਰਦੇ ਨੂੰ ਹੋ ਗਿਆ। ਉਹ ਮੰਗਾਂ ਸਾਡੀਆਂ ਮੰਨੀਆਂ ਨਹੀਂ ਜਾਂਦੀਆਂ, ਜਿਹਦੇ ਉੱਪਰ ਸਹਿਮਤੀ ਬਣ ਜਾਂਦੀ ਹੈ, ਪਰ ਸਰਕਾਰ ਮੁੱਕਰ ਜਾਂਦੀ ਹੈਗੀ ਅਤੇ ਮੀਟਿੰਗਾਂ ਦੇ ਕੇ ਮੁੱਕਰਨਾ ਇਹਨਾਂ ਦਾ ਕੰਮ ਹੈਗਾ।
ਮੁੱਖ ਮੰਗਾਂ ਕੀ ਨੇ ਤੁਹਾਡੀਆਂ?
ਮੁੱਖ ਮੰਗਾਂ ਤਾਂ ਇੱਕ ਤਾਂ ਪਹਿਲੇ ਨੰਬਰ ਸਾਡੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਜੀ, ਕਿਉਂਕਿ ਇਹ ਬਿਜਲੀ ਦਾ ਕੰਮ ਆ ਜਿਹੜਾ ਮੌਤ ਅਤੇ ਜੀਵਨ ਦਾ 2 ਇੰਚ ਦਾ ਹੀ ਫਾਸਲਾ ਹੁੰਦਾਗਾ। ਅਤੇ ਹੋਰ ਜਿਵੇਂ ਡੀਏ ਦੀਆਂ ਕਿਸ਼ਤਾਂ ਰਹਿੰਦੀਆਂ ਨੇਗੀਆਂ, ਕੱਚੇ ਕੰਮ ਨੂੰ ਪੱਕੇ ਕਰਨਾ ਅਤੇ ਸਾਡੇ ਗ੍ਰੈਡਾਂ ਉੱਪਰ ਸਟਾਫ ਦੀ ਬਹੁਤ ਜ਼ਿਆਦਾ ਘਾਟ ਆ ਗਈ, ਓਸੀ ਤੇ ਆਰਟੀਐਮ ਨੂੰ ਬਣਦੇ ਸਕੇਲ ਭੱਤੇ ਨਹੀਂ ਦਿੱਤੇ ਜਾਂਦੇ ਅਤੇ ਹੋਰ ਮੰਗਾਂ ਨੇ, ਸਟਾਫ ਨੂੰ ਪੂਰਾ ਕੀਤਾ ਜਾਵੇ ਅਤੇ ਫੀਲਡ ਦੇ ਵਿੱਚ ਵੀ ਬਹੁਤ ਹੀ ਘਾਟਾਂ ਨੇ, ਲਾਈਨਮੈਨ ਤੋਂ ਜੇਈ ਬਣਾਏ ਜਾਣ, ਏਲਮ ਤੋਂ ਲਾਈਨਮੈਨ ਦੀਆਂ ਤਰੱਕੀਆਂ ਰਹਿੰਦੀਆਂ ਨੇਗੀਆਂ ਅਤੇ ਹੋਰ ਜੇਈ ਤੋਂ ਜੇਈ 1 ਦੀਆਂ ਪੋਸਟਾਂ ਨੇ, ਉਹ ਵੀ ਖਾਲੀ ਪਈਆਂ ਨੇਗੀਆਂ, ਜੋ ਕਿ ਲੰਮੇ ਸਮੇਂ ਤੋਂ ਪਾਵਰਕਾਮ ਇਹਨਾਂ ਉੱਪਰ ਧਿਆਨ ਨਹੀਂ ਦੇ ਰਹੀ ਅਤੇ ਮੰਗਾਂ ਮੰਨ ਕੇ ਮੁੱਕਰ ਜਾਂਦੀ ਹੈ ਜੀ।
ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਸੰਘਰਸ਼ ਕੀ ਹੋਊਗਾ?
ਅਗਲਾ ਸੰਘਰਸ਼ ਅੱਜ ਜੋ ਨਵੀਂ ਕਾਲ ਆਈ ਹੈ ਜੀ, 13 ਤਰੀਕ ਤੋਂ ਲੈ ਕੇ 17 ਤਰੀਕ ਤੱਕ ਛੁੱਟੀ ਭਰੀ ਗਈ ਹੈ ਅਤੇ 17 ਤਰੀਕ ਨੂੰ ਹੈੱਡ ਆਫਿਸ ਪਟਿਆਲਾ ਵਿਖੇ ਵੱਡਾ ਰੋਸ ਧਰਨਾ ਦਿੱਤਾ ਜਾ ਰਿਹਾ ਹੈ ਅਤੇ ਜਿਹਦੇ ਵਿੱਚ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਪੈਨਸ਼ਨ ਐਸੋਸੀਏਸ਼ਨ ਵੱਲੋਂ ਸਾਡਾ ਬਹੁਤ ਹੀ ਸਹਿਯੋਗ ਦਿੱਤਾ ਜਾ ਰਿਹਾ ਅਤੇ ਆਉਣ ਵਾਲੇ ਦਿਨਾਂ ਵਿੱਚ ਇਹ ਤੋਂ ਵੱਡੇ ਵਿਸ਼ਾਲ ਇਕੱਠ ਕਰਕੇ 17 ਤਰੀਕ ਨੂੰ ਪਟਿਆਲੇ ਜਿਵੇਂ ਜਿਸ ਤਰ੍ਹਾਂ ਵੀ ਧਰਨਾ ਹੋਊਗਾ, ਉਹ ਦਿੱਤਾ ਜਾਊਗਾ ਜੀ।